ਆਪਣੇ ਹੱਥਾਂ ਨੂੰ ਉਠਾਏ। ਧੰਨਵਾਦ, ਗਲੋਰੀ ਫਾਦਰ ਜੀਸਸ। ਪਿਆਰੇ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ। ਅੱਜ ਦੇ ਸੁੰਦਰ ਸਮੇਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ। ਐ ਮੇਰੇ ਸੈਨਾਵਾਂ ਦੇ ਯਹੋਵਾ ਖੁਦਾਵੰਦ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ ਮੇਰੇ ਰੱਬੀਆ, ਸ਼ੁਕਰਾਨਾ ਕਰਦੇ ਖੁਦਾਵੰਦ, ਅੱਜ ਦੀ ਬੰਦਗੀ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਜਿੰਨੇ ਮੇਰੇ ਭੈਣ ਭਾਈ ਖੁਦਾਵੰਦ ਤੇਰੀ ਹਜ਼ੂਰੀ ਦੇ ਵਿੱਚ ਖੁਦਾਵੰਦ ਆਏ, ਸਭ ਆਸ਼ੀਸ਼ਿਤ ਹੋ ਜਾਣ ਪ੍ਰਭੂ। ਤੇਰੇ ਨਾਮ ਵਿੱਚ ਬਲੈਸ ਹੋਏ ਯਿਸੂ ਮਸੀਹ।
Yes, ਆਮੀਨ।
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 तारीफ करो जोर से, जोर से, दिल से, रूह से, रूह से तारीफ हो जाए। Thank you, Lord Jesus. ਪਵਿੱਤਰ ਆਤਮਾ ਜੀ, ਜਿਹੜੇ ਤੇਰੇ ਨਾਮ ਦੇ ਵਿੱਚ ਆਏ ਹੈ, ਸਭ ਬਲੈਸ ਹੋ ਜਾਏ। ਤਾਰੀਫ ਕਰਦੇ ਜਾਓ, ਤਾਰੀਫ ਕਰਦੇ ਜਾਓ। Thank you, Lord Jesus. Hallelujah. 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 ਵਚਨ ਕਹਿੰਦਾ ਹੈ, ਜ਼ਬੂਰਾਂ ਦੀ ਪੋਥੀ 67 ਬਾਬ, ਜ਼ਬੂਰਾਂ ਦੀ ਪੋਥੀ 67 ਬਾਬ, ਉਹਦੀ ਪਹਿਲੀ ਆਇਤ ਵਿੱਚ ਲਿਖਿਆ ਹੈ, ਪਰਮੇਸ਼ਰ ਉੱਠੇ, ਉਹਦੇ ਵੈਰੀ ਛਿੰਨ ਭਿੰਨ ਹੋ ਜਾਣ ਅਤੇ ਜਿਹੜੇ ਉਸ ਨਾਲ ਖਹਿ ਰੱਖਦੇ ਹਨ, ਉਹ ਉਸ ਤੋਂ ਅੱਗੇ ਨੱਸ ਜਾਣ, ਉਹਦੇ ਅੱਗੇ ਨੱਸ ਜਾਣ। ਕਹਿੰਦਾ ਪਰਮੇਸ਼ਰ ਉੱਠੇ, ਉਹਦੇ ਵੈਰੀ ਹੈ ਨਾ ਜਿਹੜੇ ਵੀ, ਉਹ ਛਿੰਨ ਭਿੰਨ ਹੋ ਜਾਣ। ਕੀ ਹੋ ਜਾਣ? ਛਿੰਨ, ਸਾਰੇ ਬੋਲੋ, ਛਿੰਨ ਭਿੰਨ ਹੋ ਜਾਣ। ਲਿਖਿਆ ਹੈ, ਪਰਮੇਸ਼ਰ ਉੱਠੇ, ਉਹਦੇ ਵੈਰੀ ਛਿੰਨ ਭਿੰਨ ਹੋ ਜਾਣ ਅਤੇ ਜਿਹੜੇ ਉਸ ਨਾਲ ਖਹਿ ਰੱਖਦੇ ਹਨ, ਉਹ ਉਸ ਤੋਂ ਅੱਗੇ ਨੱਸ ਜਾਣ, ਉਹ ਉਸ ਤੋਂ ਅੱਗੇ ਭੱਜ ਜਾਣ। ਕਹਿੰਦਾ ਹਾਲੇਲੂਇਆ।
ਹਾਲੇਲੂਇਆ।
ਆਪਣੇ ਹੱਥਾਂ ਨੂੰ ਉਠਾਏ ਔਰ ਦੁਆ ਵੱਲ ਜਾਏ। ਖੁਦਾਵੰਦ ਪਰਮੇਸ਼ਰ ਮਸੀਹ, ਮਹਾਨ ਪਰਮੇਸ਼ਰ, ਤੇਰੇ ਵੈਰੀ ਛਿੰਨ ਭਿੰਨ ਹੋ ਜਾਣ ਖੁਦਾਵੰਦ। ਹਰ ਬਿਮਾਰੀ, ਹਰ ਪਰੇਸ਼ਾਨੀ ਤੇਰੇ ਨਾਮ ਵਿੱਚ ਜਾਂਦੀ ਰਹੇ ਖੁਦਾਵੰਦ। ਐ ਮੇਰੇ ਸੈਨਾ ਦੇ ਯਹੋਵਾ ਖੁਦਾਵੰਦ, ਤੂੰ ਸਾਡੇ ਤੇ ਤੇਰਾ ਫਜ਼ਲ ਕਰ ਖੁਦਾਵੰਦ, ਸਾਡੇ ਤੇ ਦਇਆ ਕਰ ਪਿਤਾ। ਐ ਮੇਰੇ ਖੁਦਾਵੰਦ ਯਿਸੂ ਨਾਸਰੀ ਜੀ, ਅਸੀਂ ਵਿਸ਼ਵਾਸ ਕਰਦੇ ਖੁਦਾਵੰਦ, ਮੇਰੇ ਪਿਆਰੇ ਪਰਮੇਸ਼ਰ, ਤੇਰੀ ਹਜ਼ੂਰੀ ਦੇ ਵਿੱਚ ਖੁਦਾਵੰਦ, ਅਸੀਂ ਵੱਡੀਆਂ ਆਸ਼ੀਸ਼ਾਂ, ਵੱਡੀਆਂ ਬਰਕਤਾਂ ਪਾ ਕੇ ਜਾਵਾਂਗੇ ਖੁਦਾਵੰਦ। ਪਿਆਰੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਚ ਮੰਗ ਲੈਂਦੇ ਹਾਂ। ਆਮੀਨ। ਆਮੀਨ। ਜ਼ੋਰ ਸੇ। ਥੋੜਾ ਸਾ ਮੇਰੀ ਬਹਿਨ, ਥੋੜਾ ਸਾ ਲਾਈਨ ਐ ਨੂੰ ਕਰ ਦੋ, ਮੈਨੂੰ ਲੰਘਣਾ ਸੌਖਾ ਹੈ। ਅੱਜ ਮੈਂ ਸਭ ਦੇ ਲਈ ਅੱਛੀ ਤਰ੍ਹਾਂ ਪ੍ਰਾਰਥਨਾ ਕਰੂੰਗਾ।
ਆਮੀਨ।
ਮੈਨੂੰ ਲੰਘਣਾ ਸੌਖਾ ਹੋ ਜਾਏ, ਪਲੀਜ਼। ਹਾਲੇਲੂਇਆ।
ਹਾਲੇਲੂਇਆ।
ਕਿੰਨੇ ਮੇਰੀ ਗੱਲ ਨੂੰ ਸਮਝ ਰਹੇ? ਤਾਰੀਫ ਕਰੋ ਆਪਣੇ ਜ਼ੋਰ ਸੇ, ਜ਼ੋਰ ਸੇ ਤਾਰੀਫ ਕਰੋ। ਭਜਨ ਹੋ ਜਾਏ, ਭਾਈ ਸਾਹਿਬ, ਭਜਨ ਹੋ ਜਾਏ, ਵਧੀਆ ਸੇ।